ਹਾਂਜੀ ਮਿੱਤਰੋ, ਅੱਜ ਆਪਾਂ ਨੂੰ ਇੱਕ ਗੋਲਾ ਕਬੂਤਰ ਮਿਲਿਆ ਸੀ, ਇਹਦੇ ਸੱਟ ਲੱਗੀ ਹੋਈ ਸੀ, ਇੱਕ ਫਰ ਤੇ ਲੱਗੀ ਸੀ, ਗਲ ਤੇ ਲੱਗੀ ਹੋਈ ਸੀ। ਭਾਈ ਮਿੰਟੂ ਵਰਗਿਆਂ ਨੇ ਦੱਸਿਆ, ਕਹਿੰਦਾ ਯਾਰ ਇਹਦੇ ਫਰ ਵੱਜਿਆ ਹੋਇਆ ਪੱਖੇ ਦਾ, ਇੱਕ ਤਾਂ ਗਰਦਨ ਤੇ ਵੱਜਿਆ ਸੀ, ਇੱਕ ਇਹਦੇ ਤੇ ਵੱਜਿਆ ਹੋਇਆ ਸੀਗਾ ਸਨ ਸਾਈਡ ਤੇ, ਜਿਹੜੇ ਫੱਲਿਆਂ ਤੋਂ ਉੱਡਦਾ ਇਹ। ਤੇ ਮੈਂ ਜਸਵਿੰਦਰ ਡਾਕਟਰ ਦੀ ਦੁਕਾਨ ਤੇ ਗਿਆ ਤੇ ਉੱਥੇ ਬਾਈ ਲੱਭੀ ਨੇ ਇਲਾਜ ਕੀਤਾ, ਪੱਟੀਆਂ ਪੁੱਟੀਆਂ ਬੰਨ੍ਹ ਕੇ ਸਾਈਡ ਤੇ ਦਵਾਈ ਲਾਈ, ਕਹਿੰਦਾ ਸੈੱਟ ਹੋ ਜੂ ਦਵਾਈ ਨਾਲ, ਪੱਟੀ ਦਾ ਲੋਟ ਨਹੀਂ ਆਉਂਦੀ। ਫਿਰ ਅਸੀਂ ਮਾੜੀ ਜਿਹੀ ਪੱਟੀ ਬੰਨੀ ਆ ਕਿਉਂਕਿ ਦਵਾਈ ਖੜ ਜੂਗੀ ਉੱਥੇ। ਤੇ ਇਹਨੂੰ ਕਹਿੰਦਾ ਦਸ ਬਾਰਾਂ ਦਿਨ ਵਾਸਤੇ ਰੈਸਟ ਰੱਖਣੀ ਪਊ, ਇਹਨੂੰ ਛੱਡੀ ਨਾ ਬਾਈ ਬਣ ਕੇ, ਕਹਿੰਦਾ ਕੋਈ ਕੁੱਤਾ ਜਾਂ ਬਿੱਲੀ ਇਹਨੂੰ ਫੜ ਕੇ ਲੈ ਜੂਗਾ। ਤੇ ਆਪਾਂ ਨਾਲ ਆਪਣੇ ਕੋਲ ਪਿੰਜਰਾ ਹੈਗਾ ਸੀ ਪਹਿਲਾਂ ਸਹਿਆਂ ਵਾਲਾ, ਤੇ ਉਹਦੇ ਵਿੱਚ ਆਪਾਂ ਇਹਨੂੰ ਰੱਖਾਂਗੇ ਤੇ ਇਹਦਾ ਦੇਖਭਾਲ ਕਰਾਂਗੇ। ਬਾਈ ਲੱਭੀ ਦਾ ਦਿਲੋਂ ਧੰਨਵਾਦ ਜਿਹਨੇ ਹਨਾ ਦਵਾਈ ਦਵਾਈ ਲਾਤੀ ਹਨਾ ਤੇ ਨਾਲ ਪੱਟੀਆਂ ਕਰਤੀਆਂ, ਬਹੁਤ ਬਹੁਤ ਧੰਨਵਾਦ ਹੈ ਬਾਈ ਦਾ। ਬਾਕੀ ਤੁਸੀਂ ਵੀ ਬਾਈ ਜੇ ਤੁਹਾਡੇ ਪਿੰਡਾਂ ਦੇ ਵਿੱਚ ਹਨਾ ਕਿਤੇ ਕਬੂਤਰ ਜਾਂ ਪਸ਼ੂ ਪਸ਼ੂ ਕੋਈ ਪੰਛੀ ਸੱਟ ਪੇਟ ਵੱਜਦੀ ਜਾਂ ਕੀੜੇ ਪਏ ਨੇ, ਤਾਂ ਉਹਦੇ ਵਿੱਚ ਪੈਟਰੋਲ ਜਾਂ ਉਹਦੀ ਪੱਟੀਆਂ ਪੁੱਟੀਆਂ ਜ਼ਰੂਰ ਕਰਾ ਦਿਆ ਕਰੋ, ਸਭ ਤੋਂ ਵੱਡਾ ਪੁੰਨ ਹੁੰਦਾ। ਜਿਵੇਂ ਬਾਈ ਲੱਭੀ ਨੇ ਸਾਡੇ ਨਾਲ ਲੱਗ ਕੇ ਕਬੂਤਰ ਦੀ ਦਵਾਈ ਦਵਾਈ ਲਵਾਈ ਆ ਹਨਾ। ਬਾਕੀ ਹੁਣ ਆਪਾਂ ਬਈ ਗੋਲੇ ਕਬੂਤਰ ਨੂੰ ਲੈ ਚੱਲੇ ਆ ਘਰੇ, ਹੁਣ ਦੇਖਭਾਲ ਆਪਾਂ ਆਪ ਕਰਾਂਗੇ, ਜਿੰਨਾ ਤੱਕ ਇਹ ਠੀਕ ਨਹੀਂ ਹੁੰਦਾ ਉਹਨਾਂ ਤੱਕ ਆਪਾਂ ਇਹਨੂੰ ਛੱਡਦੇ ਨਹੀਂ ਹੈਗੇ ਬਾਈ। ਤੇ ਖਾਣ ਪੀਣ ਦਾ ਪ੍ਰਬੰਧ ਇਹਦਾ ਪਿੰਜਰੇ 'ਚ ਹੀ ਰੱਖਾਂਗੇ, ਤੇ ਆਪਾਂ ਇਹਨੂੰ ਪਿੰਜਰੇ ਦੇ ਵਿੱਚ ਤਾਂ ਰੱਖਾਂਗੇ ਕਿਉਂਕਿ ਘਰੇ ਬਿੱਲੀਆਂ ਕੁੱਤੇ ਰਹਿ ਬਈ ਇਹ ਕਈ ਵਾਰ ਫੜ ਕੇ ਲੈ ਜਾਂਦੇ ਹਨਾ, ਪੁੰਨ ਕਰਦੇ ਕਰਦੇ ਕਿਤੇ ਪਾਪ ਨਾ ਕਰ ਲਈ ਹਨਾ। ਤੇ ਬਾਕੀ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਬਾਕੀ ਹੁਣ ਆਪਾਂ ਸਰੋਂ ਹੈਗੀ ਜੀ ਆਪਣੇ ਲਵੇ, ਕਣਕ ਹੈਗੀ, ਜੌਂ ਹੈਗੇ ਨੇ ਘਰੇ, ਤਾਂ ਕੌਲੀ 'ਚ ਪਾ ਕੇ ਆਪਾਂ ਪਿੰਜਰੇ ਦੇ ਵਿੱਚ ਰੱਖ ਤੇ ਤੇ ਇੱਕ ਪਾਣੀ ਦਾ ਡੋਂਗਾ ਭਰ ਕੇ ਰੱਖਦਾ। ਜਦੋਂ ਬਈ ਇਹ ਠੀਕ ਹੋ ਗਿਆ ਆਪਾਂ।